ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ? ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਤੜਫ ਤੜਫ ਕੇ ਮਰ ਗਏ ਇੱਥੇ ਪੁੱਤਰ ਮਾਵਾਂ ਦੇ, ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਤੈਨੂੰ ਵੀ ਤਾਂ ਦਿਸਦਾ ਹੋਣਾ, ਤੈਨੂੰ ਵੀ ਤਾਂ ਦਿਸਦਾ ਹੋਣਾ, ਥਾਂ ਥਾਂ ਮੱਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਤੁਹਾਡੇ ਬੱਚੇ ਰਾਜ ਭਾਗ ਦੇ ਵਾਰਿਸ ਬਣ ਜਾਂਦੇ, ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਮਰ ਕੇ ਛੁੱਟਦੇ ਇਸ ਤਰ੍ਹਾਂ, ਮਰ ਕੇ ਛੁੱਟਦੇ ਇਸ ਤਰ੍ਹਾਂ, ਹੱਡਾਂ ਵਿੱਚ ਰਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਅੱਗੇ ਨਾਲੋਂ ਵਧੀ ਬਿਮਾਰੀ ਦਾਰੂ ਡੱਫਣ ਦੀ, ਬਸ ਹੁਣ ਇੱਕੋ ਹੀ ਰਹਿ ਗਈ ਹੱਟੀ ਪਾਉਣੀ ਕੱਫਣ ਦੀ। ਮੜ੍ਹੀਆਂ ਵਰਗੀ ਸ਼ਾਂਤੀ, ਮੜ੍ਹੀਆਂ ਵਰਗੀ ਸ਼ਾਂਤੀ, ਭੂਤ ਚੜੇਲਾਂ ਨੱਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਚੇਤੇ ਰੱਖਿਓ, ਚੱਕੀ ਉਹਦੀ ਹੌਲੀ ਚੱਲਦੀ ਆ, ਪੀਂਹਦੀ ਬਹੁਤ ਬਰੀਕ, ਸਮਝਿਓ ਨਾ ਬਸ ਦਲਦੀ ਆ। ਮਹਿਲ ਮਨਾਰੇ ਖੰਡਰ ਹੋਣੇ, ਮਹਿਲ ਮਨਾਰੇ ਖੰਡਰ ਹੋਣੇ, ਹੁਣ ਜੋ ਜੱਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ?
ਇੱਕ ਦਿਨ ਤੂੰ ਵੀ ਮਰਨਾ, ਆਖਰ ਜਾਣਾ ਦੁਨੀਆ ਤੋਂ। ਇੱਕ ਦਿਨ ਤੂੰ ਵੀ ਮਰਨਾ, ਆਖਰ ਜਾਣਾ ਦੁਨੀਆ ਤੋਂ। ਹਿੱਕ ਤੇ ਧਰ ਕੇ ਪੈਸਾ ਨਹੀਂ ਲੈ ਜਾਣਾ ਦੁਨੀਆ ਤੋਂ। ਉਹ ਹਿੱਕ ਤੇ ਧਰ ਕੇ ਪੈਸਾ ਨਹੀਂ ਲੈ ਜਾਣਾ ਦੁਨੀਆ ਤੋਂ। ਰਹਿੰਦੇ ਯਾਦ ਰਟੋਲ ਬਣੇ ਜੋ ਸਾਥੀ ਸੱਚ ਦੇ ਆ। ਦੱਸ ਹਾਕਮਾਂ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾਂ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।